ਪ੍ਰਗਟ ਦਿਵਸ ਜਨਮ ਦਿਹਾੜਾ ਸਾਰੀ ਦੁਨੀਆ 'ਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਜਿਹਨੇ ਦਾਦੀ ਆਪ ਨੇ ਸਾਖਸ਼ਾਤ ਉਹ ਸਤਲੋਕ ਵਿੱਚ ਲੈ ਕੇ ਜਾਣਾ, ਇਹ ਸਰੀਰ ਤੋਂ ਨਾ
ਉਸ ਲੜੀ ਦੇ ਤਹਿਤ ਸਤਿਗੁਰੂ ਕਬੀਰ ਮੁੱਖ ਮੰਦਰ ਭਾਰਗਵ ਨਗਰ, ਜੋ ਸਾਡਾ ਪੰਜਾਬ ਦਾ ਮੁੱਖ ਮੰਦਰ ਹੈ, ਉੱਥੇ ਕੱਲ੍ਹ ਬਹੁਤ ਭਵਿਆ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਕੱਢੀ ਗਈ।
ਸਤਿਗੁਰ ਦਾ ਇੱਥੇ ਆਉਣਾ, ਆ ਕੇ
ਉਹਦੇ ਨਾਲ ਅੱਜ ਇਸ ਮੰਦਰ ਦੇ ਵਿੱਚ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆਈਆਂ ਹਨ ਔਰ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ।
ਸਾਰੇ ਸੰਸਾਰ ਨੂੰ ਭਰਮ ਤੋਂ ਤੇ ਇਸ ਕਾਲ ਦੇ ਸਕੰਜੇ ਤੋਂ ਛੁਡਾ ਕੇ ਆਪਣੇ ਪਰਮ ਧਾਮ ਸਤਿਗੁਰੂ ਵਿੱਚ ਲੈ ਕੇ ਜਾਣਾ।
ਸੋ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸਟੇਟ ਲੈਵਲ ਤੇ ਰਾਜ ਪੱਧਰ ਦੇ ਉੱਪਰ ਹੁਸ਼ਿਆਰਪੁਰ ਦੇ ਵਿੱਚ ਜਨਮ ਦਿਨ ਅੱਜ ਮਨਾਇਆ ਹੈ।
ਗੁਰੂ ਪਿਆਰਿਓ, ਸਾਡੇ ਪੰਥ ਦੀ ਜਿਹੜੀ ਅਰਦਾਸ ਸ਼ੁਰੂ ਹੁੰਦੀ ਹੈ, ਆਦਿ ਕਾਲ ਤੱਕ ਹੈ। ਜਦੋਂ ਸਿੱਖ ਪੰਥ ਦੇ ਵਿੱਚ ਅਰਦਾਸ ਕਰਦੇ ਨੇ, ਪਹਿਲੇ ਜਿਹੜੇ ਤੁਸੀਂ
ਅਸੀਂ ਉਹਦੇ ਬਹੁਤ ਬਹੁਤ ਧੰਨਵਾਦੀ ਹਾਂ। ਕੋਈ ਵੀ ਸਰਕਾਰ ਅਗਰ ਸਾਡੇ ਗੁਰੂਆਂ ਦੇ ਜਨਮ ਦਿਹਾੜੇ ਮਨਾਉਂਦੀ ਹੈ, ਔਰ ਦੇਖੋ ਕਿ ਪੰਜਾਬ ਸਰਕਾਰ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਪਹਿਲੇ ਹੀ ਬਹੁਤ ਅੱਛੇ ਕੰਮ ਕਰ ਰਹੀ ਹੈ ਔਰ ਹਰ ਧਰਮ ਦਾ ਸਤਿਕਾਰ ਕਰਦੀ ਹੈ।
ਉਹ ਗੁਰੂ ਗ੍ਰੰਥ ਸਾਹਿਬ ਜੀ ਤੱਕ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਸਤਿਗੁਰੂ ਦੀ ਬਾਣੀ ਹੈ।
ਸਾਰੇ ਗੁਰੂਆਂ ਦੇ ਜਨਮ ਦਿਨ ਮਨਾਏ ਜਾਂਦੇ ਹਨ।
ਬਾਣੀ ਨਹੀਂ, ਸਾਖਸ਼ਾਤ ਕਬੀਰ ਸਾਹਿਬ ਬਿਰਾਜਮਾਨ ਹਨ।
ਉਹਨਾਂ ਨੇ ਸਤਿਗੁਰੂ ਕਬੀਰ ਸਾਹਿਬ ਦਾ ਵੀ ਜਨਮ ਦਿਨ ਜੋ ਅੱਜ ਮਨਾਇਆ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਗਰ ਸਟੇਟ ਦਾ ਹੈੱਡ, ਪ੍ਰਦੇਸ਼ ਦਾ ਮੁਖੀਆ ਅਗਰ ਕੋਈ ਕੰਮ ਕਰਦਾ ਹੈ ਤੇ ਸਮਾਜ 'ਚ ਬਹੁਤ ਵੱਡਾ ਮੈਸੇਜ ਜਾਂਦਾ ਹੈ।
ਸੀਸ ਧਾਰਾ ਏਡੇ ਉੱਚੇ ਵਿਚਾਰ, ਇੰਨਾ ਉੱਚਾ ਗਿਆਨ ਸਤਿਗੁਰਾਂ ਦਾ।
ਸੋ ਅਸੀਂ ਸਾਰਾ ਕਬੀਰ ਪੰਥ, ਕਬੀਰ ਸਮਾਜ ਅਸੀਂ ਤਾਂ ਬਹੁਤ ਬਹੁਤ ਰਿਣੀ ਹਾਂ, ਧੰਨਵਾਦੀ ਹਾਂ ਔਰ ਸਾਨੂੰ ਉਹਨਾਂ ਕੋਲ ਬਹੁਤ ਉਮੀਦਾਂ ਹਨ ਕਿ ਆਉਣ ਵਾਲੇ ਸਮੇਂ 'ਚ ਉਹ ਸਾਡੇ ਕਬੀਰ ਸਾਹਿਬ ਜੀ ਦੇ ਲਈ, ਕਬੀਰ ਸਾਹਿਬ ਦੀ ਬਾਣੀ ਲਈ ਪ੍ਰਚਾਰ ਵਿਸਤਾਰ ਕਰਨਗੇ ਔਰ ਕਬੀਰ ਪੰਥ ਦੀ ਕੌਮ ਲਈ ਬਹੁਤ ਜ਼ਿਆਦਾ ਕੰਮ ਕਰਦੇ ਹੋਏ ਸਾਨੂੰ ਅੱਗੇ ਵਧਾਉਣ ਵਾਸਤੇ ਸਾਡੀਆਂ ਸਾਰੀਆਂ ਲੋੜਾਂ ਨੂੰ ਪੂਰਾ ਕਰਨਗੇ।
ਤੇ ਅਸ਼ਟਾਨੰਦ ਜੀ ਕੀ ਕਹਿੰਦੇ ਹਨ? ਗਗਨ ਮੰਡਲ ਕੀ ਓਰ ਰਿਹਾ
ਬਹੁਤ ਬਹੁਤ ਧੰਨਵਾਦ। ਜੈ ਕਬੀਰ, ਧੰਨ ਕਬੀਰ।
ਜੈ ਕਬੀਰ, ਧੰਨ ਕਬੀਰ।
ਆਪਣਾ ਸਥਾਨ ਗ੍ਰਹਿਣ ਕਰੋ।
ਸਤਿਗੁਰੂ ਕਬੀਰ ਮਹਾਰਾਜ ਜੀ ਦੇ ਅੱਜ ਪ੍ਰਗਟ ਦਿਵਸ ਦੇ ਉੱਤੇ ਮੈਂ ਅੱਜ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਸੀਨੀਅਰ ਲੀਡਰਸ਼ਿਪ ਵੱਲੋਂ ਸਾਰਿਆਂ ਨੂੰ ਸ਼ੁਭਕਾਮਨਾ ਦੇਣਾ।
ਇੱਕ ਦੋ ਸ਼ਬਦ ਖਾਲਸਾ ਸਾਹਿਬ ਨੂੰ ਚਾਹਾਂਗੇ। ਮੁੱਖ ਮੰਦਰ ਕਮੇਟੀ ਦੇ ਮੈਂਬਰਾਂ ਨੂੰ ਬੇਨਤੀ ਹੈ, ਉਹ ਵੀ ਸਾਰੇ ਆ ਜਾਓ ਵੀ ਮੰਚ ਤੇ।
ਅੱਜ ਭਾਰਗੋ ਨਗਰ ਮੁੱਖ ਮੰਦਰ ਦੇ ਵਿੱਚ ਅਸੀਂ ਸਾਰੇ ਲੋਕ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਦੇ ਲਈ ਆਏ ਸੀ, ਉਹਨਾਂ ਦਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ।
ਸਤਿਗੁਰੂ ਕਬੀਰ ਮੁੱਖ ਮੰਦਰ ਕਮੇਟੀ ਦੇ ਸਾਰੇ ਮੈਂਬਰ, ਬੰਟੀ ਜੀ, ਅਜੇ ਜੀ,
ਜਿੰਨੀ ਵੀ ਸਮੁੱਚੀ ਸੰਗਤ ਅੱਜ ਪੂਰੇ ਵਿਸ਼ਵ ਦੇ ਵਿੱਚ ਅੱਜ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜੋ ਪ੍ਰਗਟ ਦਿਵਸ ਮਨਾ ਰਹੀ ਹੈ, ਉਹਨਾਂ ਨੂੰ ਚੜ੍ਹਦੀ ਕਲਾ ਦੀ ਅਰਦਾਸ ਦੇ ਲਈ ਅਰਦਾਸ ਕਰਨ ਦੇ ਲਈ ਅੱਜ ਜੋ ਸਾਡੇ ਸਾਰਿਆਂ ਦੇ ਲਈ ਕੀਤੀ ਹੈ ਇਸ ਮੰਦਰ ਆਪਣੀਆਂ ਆਪਣੀਆਂ ਮਨੋਕਾਮਨਾ ਲੈ ਕੇ ਆਏ, ਸਾਰਿਆਂ ਦੀ ਮਹਾਰਾਜ ਪੂਰੀ ਕਰਨ।
ਸਾਰੇ ਆ ਜਾਓ ਜੀ। ਬਿੱਟੂ ਜੀ, ਬਿੱਟੂ ਭਗਤ ਜੀ, ਨੋਨੂ ਜੀ, ਨੋਨੂ ਜੀ, ਅਸ਼ਵਨੀ ਭਗਤ ਜੀ, ਅਜੇ ਜੀ ਆ ਜਾਓ।
ਇਹੀ ਕਹਿੰਦਾ ਹੈ ਕਿ ਜੋ ਮਹਾਰਾਜ ਨੇ ਮਾਨਵ ਦਾ ਸੰਦੇਸ਼ ਦਿੱਤਾ ਹੈ ਕਿ ਜਿਹੜੀ ਮਿੱਠੀ ਬਾਣੀ ਦੇ ਵਿੱਚ ਘਰ ਘਰ ਦੇ ਵਿੱਚ ਮਹਾਰਾਜ ਜੀ ਨੇ ਜੋ ਸੰਦੇਸ਼ ਪਹੁੰਚਾਇਆ, ਅਸੀਂ ਉਸ ਸੰਦੇਸ਼ ਦੇ ਉੱਤੇ ਅਮਲ ਕਰੀਏ ਔਰ ਆਪਣੇ ਇਲਾਕੇ ਦੀ ਸੇਵਾ ਔਰ ਬੁਰਾਈ ਨੂੰ ਜਿਹੜਾ ਦੂਰ ਕਰੀਏ, ਅੱਛਾਈ ਲੈ ਕੇ ਆਈਏ।
ਆ ਜਾਓ। ਸੋ ਚੇਅਰਮੈਨ ਸਾਹਿਬ ਮੇਰੀ ਆਵਾਜ਼ ਨੂੰ ਸੁਣਦੇ ਹੋ ਤਾਂ ਆ ਜਾਣ। ਸਾਰੀ ਸਤਿਗੁਰੂ ਕਬੀਰ ਮੁੱਖ ਮੰਦਰ ਕਮੇਟੀ, ਰਵੀ ਭਗਤ ਜੀ, ਅਜੇ ਜੀ, ਨੋਨੂ ਜੀ, ਅਸ਼ਵਨੀ ਜੀ, ਬੰਟੀ ਸੰਧੂ ਜੀ, ਬੱਬੂ ਜੀ, ਸਾਰੇ ਆਉਣ ਦੀ ਕਿਰਪਾ ਕਰੋ ਜੀ।
ਇਹੀ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅਪੀਲ ਕਰਦਾ। ਇੱਕ ਵਾਰ ਫੇਰ ਸਮੁੱਚੀ ਲੀਡਰਸ਼ਿਪ ਵੱਲੋਂ, ਸਾਰੇ ਇਲਾਕੇ ਵੱਲੋਂ, ਮੈਂ ਵਿਸ਼ਵ 'ਚ ਬੈਠੀਆਂ ਜਿੰਨੀਆਂ ਵੀ ਸੰਗਤ ਮੈਨੂੰ ਸੁਣ ਰਹੀਆਂ, ਉਹਨਾਂ ਸਾਰਿਆਂ ਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ, ਲੱਖ ਲੱਖ ਵਧਾਈ।
ਹਾਂਜੀ, ਲੋ ਜੀ, ਜਦੋਂ ਕਬੀਰ ਸਾਹਿਬ ਜੀ ਖੰਡ ਗਿਆਨ ਦਿੰਦੇ ਹੋਏ
ਜੈ ਕਬੀਰ, ਧੰਨ ਕਬੀਰ।
ਉਹ ਤਾਂ ਜਗ ਤਾਰਨ ਨੂੰ ਆਇਆ, ਉਹ ਤਾਂ ਜਗ ਤਾਰਨ ਨੂੰ ਆਇਆ, ਕਾਲਜ ਨੂੰ ਠੰਡੇ ਪਾ ਗਿਆ। ਜਦੋਂ ਚੁੱਕ ਕੇ ਸੀਨੇ ਦੇ ਨਾਲ ਲਾਇਆ, ਕਾਸ਼ੀ ਵਿੱਚ ਰੱਬ ਆ ਗਿਆ। ਬਾਲਗ ਸਾਹਿਬ ਕਬੀਰ ਕਹਾਇਆ, ਬਾਲਗ ਸਾਹਿਬ ਕਬੀਰ ਕਹਾਇਆ, ਕਾਸ਼ੀ ਵਿੱਚ ਰੱਬ ਆ ਗਿਆ। ਉਹਨੇ ਡੇਰਾ ਕਾਸ਼ੀ ਵਿੱਚ ਲਾਇਆ, ਕਾਸ਼ੀ ਵਿੱਚ ਰੱਬ ਆ ਗਿਆ। ਉਹਨੇ ਡੇਰਾ ਕਾਸ਼ੀ ਵਿੱਚ ਲਾਇਆ, ਸਤਲੋਕ ਵਾਲੀ ਆ ਗਿਆ। ਉਹਨੇ ਡੇਰਾ ਕਾਸ਼ੀ ਵਿੱਚ ਲਾਇਆ, ਸਤਲੋਕ ਵਾਸੀ ਆ ਗਿਆ। ਮਹਿਮਾ ਚੁੱਕ ਕੇ ਸੀਨੇ ਦੇ ਨਾਲ ਲਾਇਆ, ਕਾਸ਼ੀ ਵਿੱਚ ਰੱਬ ਆ ਗਿਆ। ਮਾਇਆ ਚੁੱਕ ਕੇ ਸੀਨੇ ਦੇ ਨਾਲ ਲਾਇਆ, ਰੂਹ ਨੂੰ ਲਾਇਆ ਗਿਆ। ਉਹ ਤਾਂ ਜਗ ਤਾਰਨ ਨੂੰ ਆਇਆ, ਉਹ ਤਾਂ ਜਗ ਤਾਰਨ ਨੂੰ ਆਇਆ, ਕਾਲਜ ਨੂੰ ਠੰਡੇ ਪਾ ਗਿਆ। ਜਦੋਂ ਚੁੱਕ ਕੇ ਸੀਨੇ ਦੇ ਨਾਲ ਲਾਇਆ, ਕਾਸ਼ੀ ਵਿੱਚ ਰੱਬ ਆ ਗਿਆ।
ਬਾਲਗ ਸਾਹਿਬ ਕਬੀਰ ਕਹਾਇਆ, ਬਾਲਗ ਸਾਹਿਬ ਕਬੀਰ ਕਹਾਇਆ, ਕਾਸ਼ੀ ਵਿੱਚ ਰੱਬ ਆ ਗਿਆ, ਉਹਨੇ ਡੇਰਾ ਕਾਸ਼ੀ ਵਿੱਚ ਲਾਇਆ, ਕਾਸ਼ੀ ਵਿੱਚ ਰੱਬ ਆ ਗਿਆ।